ਮੇਰ ਨਾਲ ਤੇ ਨੰਬਰ ਆਇਆ ਇਹਨਾਂ ਨੇ ਮੈਨੂੰ ਪੈਸੇ ਨਹੀਂ ਦਿੱਤੇ ਬੱਲੇ ਉੱਥੇ ਮੇਰ ਨਾਲ ਤਾਂ ਕੰਮ ਕੀ ਕੀਤੀ ਬਾਅਦੋਂ ਮੈਂ ਅਲੀਆ ਰੋਡ ਤੇ ਚੱਲ ਗਿਆ ਤੇ ਉੱਥੇ ਮੈਨੂੰ 20-25 ਜਲੇ ਪਾ ਗਏ ਉੱਥੇ ਜਾ ਕੇ ਇਹਨਾਂ ਨੇ ਮੇਰੇ ਸਿਰ ਤੇ ਮਾਰੀ ਦਾਤ ਤੇ ਤੇ ਬਾਅਦ ਦੇ ਵਿੱਚ ਉਹ ਕਾਲਾ ਹੀ ਜਿਹੜਾ ਗਾੜਿਆ ਆਪਣੀ ਦੁਕਾਨ ਤੇ ਬੈਠੇ ਆ ਤੇ ਰੋਟੀ ਪਾਣੀ ਛੱਡ ਕੇ ਹਟਿਆ ਤਾਂ ਕਜੜਾ ਇਹ ਜੇ ਦੁਕਾਨ ਤੇ ਆਇਆ ਤੇ ਵੱਡੇ ਜੋਰ ਤੋਂ ਤੇ ਕਿਹਾ ਇਹ ਕਿ ਤੂੰ ਉਹਦੇ ਪੈਸੇ ਨਹੀਂ ਦਿੱਤੇ ਤਾਂ ਇਹਦੇ ਫੇਰ ਪਤਾ ਕਰਦੀ ਆ ਉਹਨੂੰ ਪਤਾ ਚੱਲ ਗਿਆ ਕਿ ਤਾਂ ਹੀ ਆਪਾਂ ਭਾਗ ਜੋ ਬੜੀ ਧੋਖਾ ਕਰਦਾ ਜਿਹਦਾ ਨਾ ਮਾਝਾ ਲੋੜਾ ਹੈ ਭਾਜੀ ਮੈਂ ਆਣਾ ਇਹਨਾਂ ਦੇ ਲਾਟਰੀ ਸਟਾਲ ਤੇ ਗਿਆ ਜਨਜੀਤ ਦੇ ਤੇ ਮਾਜੰਦੇ ਇਹਨਾਂ ਮੇਰਾ ਨਾ ਤੇ ਨੰਬਰ ਆਇਆ ਇਹਨਾਂ ਨੇ ਮੈਨੂੰ ਪੈਸੇ ਨਹੀਂ ਦਿੱਤੇ ਬੱਲੇ ਉੱਥੇ ਮੈਂਨਾਂ ਤਾਂ ਕੰਮ ਕੀ ਕੀਤੀ ਬਾਅਦ ਚੋਂ ਮੈਂ ਅਲੀਆ ਰੋਡ ਤੇ ਚੱਲ ਗਿਆ ਤੇ ਉੱਥੇ ਮੈਨੂੰ 20 25 ਜਨੇ ਪਾਗੇ ਉੱਥੇ ਜਾ ਕੇ ਇਹਨਾਂ ਨੇ ਮੇਰੇ ਸਿਰ ਤੇ ਮਾਰੀ ਧੱਕ ਲੱਤ ਤੇ ਮਾਰਿਆ ਧੱਕ ਫੇਰ ਭਾਜੀ ਆਪਾਂ ਇੱਥੇ ਸਿਵਲ ਹਸਪੀਟਲ ਮੈਨੂੰ ਮੇਰੇ ਭਾਜੀ ਐਡਮਿਟ ਕਰਾਣ ਆਏ ਸਿਵਲ ਹਸਪੀਟਲ ਇਹਨਾਂ ਨੇ ਫਿਰ ਇਕੱਲੇ ਮੇਰੇ ਦੂਜੇ ਭਾਜੀ ਦੇ ਵੀ ਛੱਡ ਲਈ ਡਾਕਟਰ ਵਾਲੇ ਇੱਥੇ ਸਿਵਲ ਹਸਪੀਟਲ ਸੀਸੀਟੀਵੀ ਕੈਮਰੇ ਵਿੱਚ ਜਿੰਨਾਂ ਦੀ ਵੀਡੀਓ ਵੀ ਬਣੀ ਹੋਈ ਹੈ ਸੀਸੀਟੀਵੀ ਕੀ ਸਿਵਲ ਹਸਪੀਟਲ 'ਤੇ ਪੁਲਿਸ ਆਈ ਉਹਨਾਂ ਨੇ ਆ ਕੇ ਰੋਕਿਆ ਇਹਨਾਂ ਨੂੰ ਇਹਨਾਂ ਨੇ ਇੱਥੇ ਵੀ ਆ ਕੇ ਸਾਡੇ ਤੇ ਹਮਲਾ ਕੀਤਾ ਜੀ ਸਰਸਨ ਤੁਸੀਂ ਇਹ ਹੀ ਕੰਮ ਕਰਦੇ ਇਹਨਾਂ ਦੇ ਪਰਚਾ ਹੋਣਾ ਜਿਹਦਾ ਕਾਨੂੰਨੀ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਇਹਨਾਂ ਦੇ ਪਰਚਾ ਹੋਣਾ ਚਾਹੀਦਾ ਜਿਹੜਾ ਜੀਸਨ ਜੀ ਇਹ ਫਾਇਦਾ ਹੋਇਆ ਜੀ ਕਿ ਮੈਂ ਜਿਹੜਾ ਕਰਦੇ ਦਾ ਬੁੜਾ ਹੀ ਉਹ ਲੱਗਾ ਉਹਦੇ ਚਾਦਾ ਕਿ ਬਿਜਲੀ ਬੂਟ ਦਾ ਬਗਾ ਉਹਨੇ ਮੇਰੇ ਕੋ 35000 ਦੇ ਠੱਗੀ ਵਾਰੀ ਹੈ ਮੇਰੀ ਦੁਕਾਨ ਦੇ ਮੀਟਰ ਨੂੰ ਵਧਾ ਗਿਆ ਤੇ ਬਾਅਦ ਵਿੱਚ ਉਹ ਕੱਲ ਹੀ ਜੇਜਾ ਜੜੇ ਆਪਣੀ ਦੁਕਾਨ ਤੇ ਬੈਠੇ ਆ ਤੇ ਰੋਟੀ ਪਾੜੀ ਛੱਕ ਕੇ ਹਟਿਆ ਤਾਂ ਫੱਜੜਾਈ ਜੇ ਦੁਕਾਨ ਤੇ ਆਇਆ ਤੇ ਵੱਡੀ ਜੋਰ ਤੋਂ ਤੇ ਕਿਹਾ ਕਿ ਤੂੰ ਉਹਦੇ ਪੈਸੇ ਨਹੀਂ ਦੇਗਾ ਜੇ ਤਾਂ ਫੇਰ ਪਤਾ ਕਿ ਅਰਸ਼ੀ ਨੂੰ ਥੋੜਾ ਦਿੱਤਾ ਜਾਂ ਕਿਹਨੂੰ ਦਿੱਤਾ ਕਿ ਆਖਾਂ ਭਾਜੋ ਬੜੀ ਬਕਵਾਸ ਕਰਦਾ ਜਦੋਂ ਹਾਂਝਾ ਲੌੜਾ ਹੈ ਤੇ ਫਿਰ ਮਾਰਾ ਤੂੰ ਕਿਦਾ ਆਪਾ ਚਲਾਏਗਾ ਲੋ ਮਾਰੇ ਫੱਟੀ ਦੁਕਾਨ ਤੇ ਤੂੰ ਹਾਂ ਹੋਈ ਆ ਅੱਡੀ ਤਕਾਲ ਤੁਸੀਂ ਬਾਅਦ ਦੇ ਵਿੱਚ ਆਈ ਉਹ ਸਭ ਆਦ ਕੈਬਜ ਤੇ ਚੱਲ ਗਏ ਆ ਯਾਨਸੀ ਘਰ ਦੀ ਤੁਹਾਡੇ ਜਿਹੜਾ ਫਟਾ ਦੂਗਾ ਸਾਡਾ ਗੱਲਬਾਤ ਕਰਨਾ ਤੇ ਸੱਦੋ ਇਹਨਾਂ ਨੂੰ ਇਹ ਫੜ ਕੇ ਅਰਸ਼ੀ ਹੁਣੀ ਆਣ ਕੇ ਜਦੋਂ ਸਾਥੋਂ ਕੈਬਜੋਂ ਨਿਕਲਿਆ ਹੈ ਇਹ ਹਾਦਸਾ ਹੋਇਆ ਜਦ ਹੱਥੀ ਪੈ ਗਏ ਨਾ ਪਹਿਲਾ ਛੋਕਾ ਮਾਰਕੀਟ ਤੋਂ ਜਿਹੜੀਆਂ ਲੱਤਾਂ ਹਾਂ ਉਹਦੇ ਬੇਸ ਹੋਲ ਮਾਰੇ ਆ ਉਹ ਮੇਰੇ ਤਾਂ 5-7 ਜਾਣੇ ਇੱਕ ਕਰਸੀ ਸੀ ਜੇ ਤੇ ਇੱਕ ਦਾ ਤਾਂ ਹੈ ਕਰਦੇ ਦਾ ਬੋਟਾ ਹੈ ਹਾਜੀ ਅਲੀ ਅਲੀ ਜਿਹੜਾ ਜਿੰਦ ਤੱਕ 35000 ਜਿੰਦਰਾ ਦਾ ਫਿਕਰ ਸੀ ਤੇ ਕੱਬ ਕਰਦਾ ਹੈ ਤੇ ਉਹ ਤੋਂ ਬਾਅਦ ਦਿੱਤਾ ਤੇ ਬਾਜੇ ਤੋਂ ਕੁੱਟਿਆ ਤੇ ਹਾਦਸੇ ਦੇ ਵਿੱਚੋਂ ਫੋਨ ਕੀਤਾ ਕਿ ਭਾਅ ਦੇ ਦੇ ਹੱਥੀ ਪੈ ਗਏ ਤਾਂ ਮੇਰੇ ਪੜਾਗਾ ਭੱਗਿਆ ਵੇ ਜੋ ਆਪਣੇ ਘਰ ਜਾ ਗਏ ਆ ਫਟਕਰਾ ਹੀ ਸੰਯੋਗੀ ਤੇ ਦਾਹ ਦੇ ਵਿੱਚ ਦਾਹ ਦੇ ਬੱਚੇ ਆ ਜ਼ਖ਼ਮ ਕਿੱਟਾ ਗਏ। ਦੇ ਕੱਪੜੇ ਉੱਥੇ ਮੈਂ ਜਹਾ ਸਾਡਾ ਡਾਕਟਰ ਦਾ ਬੰਦੀਆ। ਯਾ ਬਾਹ ਦੇ ਵਿੱਚ ਫਿਰ ਜਦੋਂ ਅਸੀਂ ਸੋ ਹਸਪੀਟਲ ਆੜ ਕੇ ਦਾਖਲ ਹੋ ਗਏ ਆ ਤੇ ਪੋਟਾ ਮੇਰਾ ਤੇ ਭਰਾ ਜਨਾ ਕੋਲੇ ਵਾਸਤੇ ਭੱਜ ਦੋਣ ਮੈਂ ਤੇ ਇਹ ਦੇ ਇਹ ਆੜ ਕੇ ਮੇਰੇ ਪੁੱਟੇ ਦੇ ਵੀ ਤੇ ਮਾਰੇ ਭਰਾ ਦੇ ਵੀ ਇੱਥੇ ਆਣ ਕੇ ਹੱਥ ਪਾਈ ਹੋਏ ਨੇ। ਤੇ ਸ਼ਰੀਆ ਪਨਵਾਸੀ ਦੀ ਹੱਥ ਦਾ ਕਰ ਵੀ ਦਿੱਤੀ ਹੈ। ਤੇ ਰਣਜੀਤ ਸਿੰਘ ਉਹਨਾਂ ਦਾ ਮੇਰਾ ਰੋਜ਼ ਦੀ ਦੁਕਾਨ ਹੈ ਜੇ ਅ ਮੈਡੀਕਲ ਦੀ ਦੇਸੀ ਦਵਾਈਆਂ ਦਿੰਦਾ ਉਹ ਆਪਣੇ ਘਰ ਨੂੰ ਜਲ ਜਾ ਰਿਹਾ ਸੀ ਹਾਲੀਵਾਲ ਰੋਡ ਤੇ ਉਹਨਾਂ ਨੂੰ ਦੂਸਰੀ ਪਾਰਟੀ ਅਸ਼ੀਸ਼ ਪਾਰਟੀ ਸੀ ਉਹਨਾਂ ਨੇ ਉਹ ਮੋਟਰਸਾਈਕਲ ਤੇ ਸੀ ਉਹਨੂੰ ਚੰਗੀ ਉਹਦੀ ਮਾਰਕ ਬਾਈਕੀ ਸੀ ਮੋਟਰਸਾਈਕਲ ਵੀ ਪੰਨਿਆ ਇਹ ਜਦੋਂ ਉੱਥੇ ਦਾਖਲ ਹੋ ਗਿਆ ਰঞ্জੀਤ ਸਿੰਘ ਤੇ ਉਹ ਉੱਥੇ ਆਪਣੇ ਬੇਟੇ ਨੂੰ ਨਾਲ ਲੈ ਗਿਆ ਤੇ ਨਾਲ ਆਪਣਾ ਨੌਕਰ ਗੌਰਵ ਨੂੰ ਵੀ ਲੈ ਗਿਆ ਸੀ ਉੱਥੇ ਉਹਨੂੰ ਦਾਖਲ ਕਰਾਇਆ ਉਸ ਤੋਂ ਬਾਅਦ ਵੀ ਜੋ ਦੂਸਰੀ ਪਾਰਟੀ ਜਿਹੜੀ ਅਸ਼ੀਸ਼ ਉਹਨਾਂ ਦੀ ਵੀ ਸੱਤਾਂ ਲੱਗੀਆਂ ਹੋਣਗੀਆਂ ਉਹ ਜਦੋਂ ਉੱਥੇ ਆਏ ਨੇ ਉੱਥੇ ਇਹਨਾਂ ਦਾ ਇੱਕ ਵਾਰੀ ਫੇਰ ਕਾਫੀ ਝਗੜਾ ਹੋ ਗਿਆ ਅਸ਼ੀਸ਼ ਪਾਰਟੀ ਦਾ ਉਹਦੇ ਵਿੱਚ ਇਹਨਾਂ ਦੇ ਖੂਰ ਲੱਗੀਆਂ ਸੀਟਾਂ ਤੇ ਅਸ਼ੀਸ਼ ਪਾਰਟੀ ਦੇ ਵੀ ਤਿੰਨ ਬੰਦਿਆਂ ਦੇ ਲੱਗੀਆਂ ਸੀਸ਼ ਦੇ ਵਿੱਚ ਜਿਹੜੇ ਉਹਨਾਂ ਤੋਂ ਅਜੇ ਤੇ ਗੁਰਜੀਤ ਅਗੇ ਜਿਹੜੇ ਕੁੰਤਰਾਜ ਕਾਂਧੀ ਕੈਂਪ ਦੇ ਸੀ ਉਹਨਾਂ ਦੇ ਲੱਗੀਆਂ ਸੀਟਾਂ ਤੇ ਪਲੱਸ ਇਹਦਾ ਜਦੋਂ ਦੂਸਰੀ ਵਾਰੀ ਜਿਹੜੀ ਲੜਾਈ ਹੋਈ ਉਹਦੇ ਵਿੱਚ ਰਣਜੀਤ ਸਿੰਘ ਦਾ ਬੇਟਾ ਆਪਣਾ ਰੰਜੋਤ ਤੇ ਨਾਲ ਉਹਨਾਂ ਦਾ ਨੌਕਰ ਜਿਹੜਾ ਗੌਰਵ ਉਹਦੇ ਵੀ ਸੀਟਾਂ ਲੱਗੀਆਂ ਨੇ ਐਮ ਐਲ ਆਰ ਕਟਿੰਗਾਂ ਅਜੇ ਤੱਕ ਐਮ ਐਲ ਆਰ ਰੀਸੀਵ ਨਹੀਂ ਹੋਈਆਂ ਜਿਸ ਤਰ੍ਹਾਂ ਦੀ ਆਂਦੀ ਹੈ ਕਿ ਉਹਦੇ ਮੁਤਾਬਕ ਕਾਰਵਾਈ ਕਰਦੇ